ਆਵਣ ਗਰੇਵਾਲ ਕੌਣ ਆ ਤੂੰ? ਆ ਪੁੱਤ ਬਾਜ ਵੇ ਨਾ, ਇਹ ਮੈਂ ਇਹੋ ਜਿਹੀ ਥਾਵੇਂ ਲੰਘਾਊਂਗਾ ਨਾ ਪੁੱਤ ਤੇਰੇ ਜੇ ਹੁਣ ਗਾਲ ਕੱਢੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਗੱਲ ਕਰੀਏ ਅੱਜ ਦੇ ਟਾਈਮ ਦੀ ਤਾਂ ਅੱਜ ਦੇ ਟਾਈਮ ਵਿੱਚ ਇੰਟਰਨੈਟ ਜ਼ਰੀਏ ਹਰ ਕੋਈ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹੈ ਤੇ ਕਈ ਲੋਕ ਲਾਈਵ ਹੋ ਕੇ ਆਪਣੇ ਫੈਨਸ ਨਾਲ ਗੱਲਬਾਤ ਕਰਦੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਕਈ punjabi singer ਇੰਸਟਾ ਤੇ ਆਨਲਾਈਨ ਆਉਂਦੇ ਨੇ ਤੇ ਆਪਣੇ ਫੈਨਸ ਨਾਲ ਗੱਲਬਾਤ ਕਰਦੇ ਨੇ। ਪਰ ਦੋਸਤੋ, ਕਈ ਵਾਰ ਅਜਿਹਾ ਹੁੰਦਾ ਏ ਕਿ ਚੱਲਦੇ ਲਾਈਵ ਵਿੱਚ ਉਹਨਾਂ ਦੇ ਫੈਨਸ ਉਹਨਾਂ ਨੂੰ ਗਲਤ ਬੋਲ ਦਿੰਦੇ ਨੇ ਤੇ ਅਜਿਹਾ ਹੀ ਹੋਇਆ ਏ ammy virk ਨਾਲ। ਜੀ ਹਾਂ ਦੋਸਤੋ, ਕੁਝ ਦਿਨ ਪਹਿਲਾਂ ਜਦੋਂ ammy virk ਆਨਲਾਈਨ ਹੋਏ ਸੀ ਤੇ ਆਪਣੇ ਫੈਨਸ ਨਾਲ ਗੱਲਬਾਤ ਕਰਦੇ ਪਏ ਸੀ ਤਾਂ ਚੱਲਦੇ ਲਾਈਵ ਵਿੱਚ ammy virk ਨੂੰ ਕਿਸੇ ਨੇ ਗਲਤ ਕਹਿ ਦਿੱਤਾ ਤੇ ਫਿਰ ammy virk ਨੇ ਉਸ ਦੀ ਕਿਵੇਂ ਮੰਜੀ ਠੋਕੀ, ਆਓ ਦੇਖਦੇ ਹਾਂ। ਤੇ ਦੋਸਤੋ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਸਰੋਤਿਆਂ ਨੇ ਹਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਦੇਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣ। ਸੋ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਵੱਲ।
ਆਵਣ ਗਰੇਵਾਲ ਕੌਣ ਆ ਤੂੰ? ਆ ਪੁੱਤ ਬਾਜ ਵੇ ਨਾ, ਇਹ ਮੈਂ ਇਹੋ ਜਿਹੀ ਥਾਵੇਂ ਲੰਘਾਊਂਗਾ ਨਾ ਪੁੱਤ ਤੇਰੇ ਜੇ ਹੁਣ ਗਾਲ ਕੱਢੀ। ਮੇਰੇ ਸਾਲੇ ਦੀ ਖੱਚ ਗਾਣਾ ਵਿੱਚ ਰਹਿ ਗਿਆ। ਮੈਂ ਤੈਨੂੰ ਸੱਚੀ ਦੱਸੀ ਨਾ ਪੁੱਤ, ਮੈਂ ਲੱਭ ਕੇ ਨਾ ਅੱਗਾ ਪਿੱਛਾ ਬੰਦ ਕਰੂੰਗਾ ਤੇ ਸਾਲੇ ਹੱਗਣ ਨੂੰ ਵੀ ਤਰਸੇਂਗਾ, ਸਮਝ ਆ ਗਈ? ਬੰਦਾ ਬਣ, ਸਵੇਰੇ ਸਵੇਰੇ ਦਿਮਾਗ ਨਹੀਂ ਖਰਾਬ ਕਰੀ ਜਾਂਦਾ ਸਾਲਾ ਲੰਡੂ। ਮਸਲਾ ਨਾ ਕਰੀ ਹੁਣ। ਤੇ ਖੁੱਲਰ ਦਾ ਮੈਸੇਜ ਆਇਆ ਸੀ, ਲਾਲਾ ਜੀ ਕਹਿ ਰਹੇ ਨੇ ਗੁੱਡੀਆਂ ਪਟੋਲੇ ਸੁਣਾਉਣ ਨੂੰ। ਵੇਲੋ ਲਾਲਾ ਜੀ ਫੁੱਲ ਸਪੋਰਟ ਕਰ ਰਹੇ ਫਿਲਮ ਨੂੰ ਸਾਡੇ ਨੂੰ, ਗੁੱਡੀਆਂ ਪਟੋਲੇ ਨੂੰ। ਤੇ ਫੇਰ ਦਿਮਾਗ ਖੱਚ ਚੱਲਣੀ ਆ ਜੇ ਹੁਣ ਸਾਲਿਆ ਮੇਰਾ ਮੈਸੇਜ ਆ ਗਿਆ ਨਾ, ਤੇਰਾ ਬਣਦਾ ਵੇਖੀ ਕਿ ਮੈਂ ਤੈਨੂੰ ਗਾਲ ਨਹੀਂ ਕੱਢਣੀ ਚਾਹੁੰਦਾ ਕਿਉਂਕਿ ਘਰਦਿਆਂ ਦਾ ਤੇਰੇ ਦਾ ਕੋਈ ਕਸੂਰ ਨਹੀਂ, ਮੈਂ ਤੇਰਾ ਅੱਗਾ ਪਿੱਛਾ ਬੰਦ ਕਰੂੰਗਾ, ਹਿਸਾਬ ਲਾ ਲਈ। ਸਾਲੇ ਉਹ ਚਵਲੋ ਤੜਕੇ ਉੱਠ ਕੇ ਕੋਈ ਕੰਮ ਕਰ ਲਿਆ ਕਰੋ, ਸਾਲੇ ਮੇਰੇ ਤੇ ਚੱਲ ਪੈਣਗੇ ਗਾਲਾਂ ਕੱਢਣ ਨੂੰ। ਢੰਗ ਦਾ ਕੰਮ ਕਰੋ ਪੁੱਤ, ਸਮਝਣਾ? ਮੈਂ ਕਿਹੜਾ ਭੈਣ ਦਾ ਸ਼੍ਰੀਲੰਕਾ ਤੋਂ ਇੱਥੋਂ ਹੀ ਆ, ਤੁਸੀਂ ਬੱਚੇ ਆ ਬੇਟਾ ਜੇ ਕਾਹਨੂੰ ਭੈਣ, ਚੱਲ ਛੱਡ ਦਫਾ ਕਰ। ਉਹਨਾਂ ਕਰੀ ਮੈਸੇਜ ਸਾਲਿਆ ਮੇਰਾ, ਮੈਂ ਪੱਧਰੀ ਬਣਾਉ ਤੇਰੀ। ਗਦਰਾ ਉਹਨਾਂ ਲਾਈਵ ਹੋਇਆ, ਮੈਂ ਇੱਕ ਬੰਦੇ ਨਾਲੇ ਪ੍ਰਸ਼ਾਦ ਜਿਹਾ ਦੇਈ ਜਾਂਦਾ ਸੀ, ਉਹ ਗਾਲ ਕੱਢਦਾ ਸੀ ਸਾਲਾ ਮੇਰਾ ਕੋਈ ਇੰਸਟਾਗ੍ਰਾਮ ਤੇ। ਚੱਲ ਮੈਂ ਕਰਦਾ, ਮੈਂ ਕੋਲ ਆ ਗਿਆ। ਬਲੌਕ ਬਲੂਕ ਨਹੀਂ ਕਰਨਾ ਵੀਰੇ, ਬਾਈ ਕਹਿੰਦੇ ਬਲੌਕ ਕਰ ਦੋ। ਬਲੌਕ ਕਾਹਦੇ ਲਈ ਕਰਨਾ? ਇਹਨੇ ਮੈਂ ਭੈਣ ਨੂੰ ਸੌਰੀ ਸੱਚ ਗਾਲ ਨਹੀਂ ਕੱਢਣੀ। ਤੇ।
ਹਾਂਜੀ ਦੋਸਤੋ, ਜੇ ਤੁਸੀਂ ਵੀ ammy virk ਦੇ ਫੈਨ ਹੋ ਤਾਂ ਇਸ ਵੀਡੀਓ ਥੱਲੇ ਜਿੰਦਾਬਾਦ ammy virk ਜ਼ਰੂਰ ਲਿਖਿਓ। ਸੋ ਮਿਲਾਂ ਕਿਸੇ ਨਵੀਂ ਅਪਡੇਟ ਨਾਲ, ਧੰਨਵਾਦ ਜੀ, ਸਤਿ ਸ੍ਰੀ ਅਕਾਲ।